ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਰੱਬ ਦੀ ਕਿਰਪਾ ਨਾਲ ਸਭ ਵਧੀਆ ਹੋਵੋਗੇ, ਤੇ ਜਿੰਨੇ ਵੀ ਭਰਾ ਆਪਣੇ ਚੈਨਲ ਦੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਆਪਾਂ ਖੇਤੀਬਾੜੀ ਉੱਤੇ ਸਭ ਵੱਧ ਵੀਡੀਓ ਪਾਉਣੇ ਹੁੰਦੇ ਆ। ਕਹਿੰਦਾ ਯਾਰ ਲਵੇ ਅਰਜਨ ਚੱਲ ਰਿਹਾ, ਕਿੰਨੂ ਕਰ ਰਿਹਾ, ਬਹੁਤ ਖੜਕਾ ਹੋ ਰਿਹਾ ਦਾ। ਆਪਣਾ ਭਰਾ ਆਪਾਂ ਖੇਤ ਨੂੰ ਸਾਰੇ ਨੂੰ ਪਾਣੀ ਦੁਬਾਰਾ ਲਾ ਰਹੇ ਹਾਂ, ਕਿਉਂਕਿ ਕੇਰਾਂ ਆਪਾਂ ਨੂੰ ਸਾਰਾ ਪਾਣੀ ਕੱਢਣਾ ਪਿਆ, ਕਿਉਂਕਿ ਵਿੱਚ ਆਪਣੇ ਕੋਲ ਜਿਹੜੀ ਪਹਿਲਾਂ ਲੱਗੀ ਹੋਈ ਸੀ, ਉਹਦੇ ਕਰਕੇ ਇੱਕ ਤਾਂ ਮੀਂਹ ਦੇ ਪਾਣੀ ਨਾਲ ਜਲਬ ਵਾਲੀ ਹੋ ਗਈ, ਇੱਕ ਸਮੈਲ ਬਾਹਲੀ ਆਉਣ ਲੱਗ ਗਈ ਪਾਣੀ ਚੋਂ, ਬਦਬੂ ਜਿਹੀ ਮਾਰਨ ਲੱਗ ਗਈ। ਉਹ ਸਾਰਾ ਪਾਣੀ ਵਾਢੇ ਵਾਲਾ ਦੁਬਾਰਾ ਲਾ ਰਹੇ ਜੀ ਨੂੰ, ਕਿਉਂਕਿ ਇੱਕ ਤਾਂ ਮੈਂ ਕੱਲ੍ਹ ਨੂੰ ਰੇਹ ਨੂੰ ਪਾਉਣਾ। ਪਹਿਲਾਂ ਜਿਹੜਾ ਰੇਹ ਪਾਇਆ ਵੀ ਪਟਾਸ ਪਟੂਸ ਜਾਂ ਲੋਹਾ, ਉਹਦਾ ਸਾਰਾ ਦੂਏ ਦਿਨ ਮੀਂਹ ਪੈ ਗਿਆ, ਉਹਦਾ ਰੱਬ ਨੇ ਲਿਆ ਸੀ ਹਨੇਰੀਆਂ, ਉਹਦਾ ਪਤਾ ਨਹੀਂ ਲੱਗਿਆ ਕਿਹੜਾ ਕਿਹਦੇ ਵਾਹਣ 'ਚ ਵਗ ਗਿਆ। ਬਾਕੀ ਮੈਨੂੰ ਤੁਸੀਂ ਦੱਸੋ ਵੀ ਇੱਕ ਦਿਨ 'ਚ ਰੇਹ ਅਸਰ ਕਰ ਜਾਂਦਾ ਯਾਰ। ਤੇ ਆਹ ਹੁਣ ਆਪਣੀ ਮੋਟਰ ਚੱਲ ਰਹੀ ਆ ਵੀ ਤੜਕੇ ਸੱਤ ਵਜੇ ਦੀ, ਹੁਣ ਜਿਹੜਾ ਢਾਈ ਵਜੇ ਮੈਨੇ ਹੁਣ ਲਗਾਤਾਰ ਮੈਂ ਤੜਕੇ ਦਾ ਹੀ ਪਾਣੀ ਲਾ ਰਿਹਾ। ਆਹ ਜਿਹੜੀ ਮੈਂ ਸਭ ਤੋਂ ਪਹਿਲਾਂ ਲੱਗੀ ਨੇ, ਇਹਦਾ ਸਾਰਾ ਏ ਟੂ ਜ਼ੈਡ ਪਾਣੀ, ਇਹਦਾ ਪਾਣੀ ਇੱਕ ਨੇ ਚੋਂ ਪਰਲੀ ਸਾਈਡੋਂ ਪਾਣੀ ਬਾਹਲਾ ਆ ਗਿਆ, ਪਰਲੇ ਖੇਤਾਂ ਦਾ ਆਹ ਵਾਹਣ 'ਚ ਉਹ ਚੱਲਦਾ ਅਰਜਨ, ਖੜਕਾ ਬਾਹਲਾ ਹੋ ਰਿਹਾ ਉਹਦਾ। ਇੱਕ ਇੱਕ ਮੈਂ ਡੈਕ ਬਾਹਲਾ ਉੱਚੀ ਲਈ ਬੈਠਾ, ਗਾਣੇ ਉਰੇ ਤੱਕ ਸੁਣੀ ਜਾਂਦੇ ਮੈਨੂੰ। ਇੱਕ ਯਾਰ ਮੀਂਹ ਕਰਕੇ ਨਾ, ਮੀਂਹ ਦਾ ਇੱਕ ਫਾਇਦਾ ਤਾਂ ਹੈਗਾ ਆਪਾਂ ਨੂੰ, ਕੋਈ ਕੱਦੂ ਕੱਦੂ ਸਭ ਦੇ ਟਾਈਮ ਨਾ ਹੋਵੇ ਯਾਰ। ਉਹ ਦੇਖ ਲੇਬਰ ਦਾ ਵੀ ਕੰਮ ਔਖਾ ਹੀ ਹੈ ਨਾ, ਗਰਮੀ ਕਿੰਨੀ ਫਿਰ ਵੀ ਕਹਿੰਦੇ ਧੁੱਪੇ ਲਾਉਂਦੇ, ਪਰ ਇਹ ਵੀ ਦੋ ਟਾਈਮ ਦੀ ਰੋਟੀ ਹੈ, ਖਾਣੀ ਤਾਂ ਪੈਣੀ ਇਹਨਾਂ ਨੂੰ, ਕਮਾ ਕੀ ਖਾਣਗੇ ਵਿਚਾਰੇ। ਜਿਹੜਾ ਆਪਣਾ ਮੀਂਹ ਦਾ ਪਾਣੀ ਨਹੀਂ ਬਈ ਆਪਾਂ ਇਹ ਆਪਣੇ ਕੋਲ ਜਿਹੜਾ ਮਾਂ ਠੇਕੇ ਦੇ, ਇਹ ਸਾਰਾ ਮੀਂਹ ਦਾ ਪਾਣੀ ਆਪਣੇ ਆਹ ਬੋਰਵੈਲ 'ਚ ਕਰ ਸਕਦੀ ਗੱਲ। ਔਰ ਇਹ ਪੁਰਾਣਾ ਬੋਰ ਆ ਪਹਿਲਾਂ ਦਾ, ਮੈਂ ਰੱਖਿਆ ਹੋਊਗਾ, ਤੇ ਮੋਰ ਦਾ ਹੁਣ ਫਾਇਦਾ ਬਹੁਤ ਆ। ਉਹ ਵੈਸੇ ਯਾਰ ਮੇਰੀ ਕਿਰਾਇਆ ਸਾਰਿਆਂ ਨੂੰ ਪੁਰਾਣੇ ਮੋਰ ਰੱਖਣੇ ਚਾਹੀਦੇ। ਜਿਵੇਂ ਐਤਕੀ ਇੰਨਾ ਮੀਂਹ ਪਿਆ, ਆਹ ਜਿਹੜਾ ਮੱਟਾਂ ਉੱਥੋਂ ਦੀ ਪਾਣੀ ਸਾਡੇ ਉਰੇ ਸਾਰਾ ਪਾਣੀ ਆਹ ਬੋਰ ਦੇ ਵਿੱਚ ਆ ਗਿਆ। ਉਹ ਉਹਦਾ ਜਿਹੜਾ ਆਪਣਾ ਨੱਕਾ ਖੋਲ੍ਹਿਆ, ਕਦੇ ਮੱਟ ਟੁੱਟੀ ਨਾ ਸਮਝੀ, ਆਪਣਾ ਸਾਰਾ ਪਾਣੀ ਆਹ ਬੋਰ ਦੇ ਵਿੱਚ ਆਇਆ। ਫਿਰ ਆਪਾਂ ਜਦੋਂ ਬੰਦੂ ਬਾਅਦ ਮੋਰ ਬੰਦ ਕਰਤਾ ਇਹ, ਫਿਰ ਉਹ ਸਾਰਾ ਉੱਚੇ ਵਾਹਣ ਦਾ ਪਾਣੀ ਨੀਵੇਂ ਵਾਹਣ ਪਾਣੀ ਜਾਂਦਾ। ਆਪਣਾ ਕੱਲ੍ਹ ਨੂੰ ਰੇਹ ਬਣਨ ਦਾ ਸਾਰੀ ਕਣਕ ਜੀਰੀ ਨੂੰ ਆ ਮੈਂ ਜੀਰੀ ਕਣਕ ਨਿਕਲਦਾ ਵਿੱਚੋਂ ਵਾਟੋ ਦਾ ਪਾਣੀ ਲਾਉਣਾ ਪੈ ਰਿਹਾ। ਕਹਿੰਦਾ ਗਰਮੀ ਬਾਹਲੀ ਜ਼ਿਆਦਾ ਨਹੀਂ ਜਾਏਗਾ, ਧੁੱਪੇ ਖੜਨਾ ਹੀ ਔਖਾ। ਲੈ ਮੈਂ ਜਾਣਾ ਵੀ ਨੱਕਾ ਮੋੜਨ, ਤੁਸੀਂ ਦੇਖੋ ਟਾਈਮ ਲੈਸ।
ਲੈ ਵੀ ਮੇਰਾ ਆਇਆ ਗਿਆ ਨੱਕਾ ਮੁੜ ਕੇ। ਆਹ ਚੱਲਦਾ ਅਰਜਨ ਮੇਰਾ ਖੜਕਾ। ਬਾਈ ਨੇ ਚਲਾਦਾ ਛੰਮੀ ਛੰਮੀ ਲਾਉਣੇ ਜਮੀ ਐਨ। ਅੱਜ ਮੇਰਾ ਦਸ ਜੁਲਾਈ ਹੋ ਗਿਆ, ਅੱਜ ਲਾ ਰਿਹਾ ਬਈ ਜਿਹੜੀ ਆਹ ਆਪਣੀ ਮੰਦਰਾਂ ਸੌ ਨੌ ਦਾ ਬਈ। ਇਹ ਜਿਹੜਾ ਆਪਣੇ ਗਵਾਂਢ ਸੌ ਬਾਈਆਂ ਨੇ ਲੈ ਲਈ, ਉਹ ਸਾਹਮਣੇ ਖੇਤ ਵਾਲੇ ਨੇ। ਉਹ ਕਹਿੰਦਾ ਸਾਨੂੰ ਚਾਹੀਦੀ ਆ। ਪਹਿਲਾਂ ਆਪਾਂ ਐਂ ਸੋਚੇ ਬਾਈ ਦਾ ਮੈਂ ਵਿੱਚ, ਕਿਉਂਕਿ ਵੱਧ ਗਈ ਆਪਣੇ ਕੋਲ। ਉਹ ਕਹਿੰਦਾ ਵੀ ਮੈਨੂੰ ਚਾਹੀਦੀ ਹੈ, ਕਹਿੰਦਾ ਬਾਹੇ ਹੋਣਾ, ਕਹਿੰਦਾ ਮੈਂ ਆਪੇ ਰੋਟਾਵੇਟਰ ਨਾਲ ਕਰਕੇ ਗੰਦੂ, ਕਹਿੰਦਾ ਡਾਲ ਲਾ ਜੂੰਗਾ। ਮੈਂ ਠੀਕ ਆ ਬਈ ਲੈ ਜਾ, ਨਹੀਂ ਮੈਂ ਤਾਂ ਬਾਉਣੀ ਫੇਰ। ਚੱਲ ਕਿਸੇ ਦਾ ਡੰਗਾ ਸਰ ਜੋ ਹੀ ਚੰਗਾ। ਆਹ ਮਹਿਲਾ ਦਾ ਛੰਮੀ ਲਾਊ ਹੁੰਦਾ। ਚਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਖੁਸ਼ ਰਹੋ।